ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਵਾਲੇ ਵਿਚਾਰਾਂ ਦੇ ਨਾਲ ਸਾਥੀ ਬਹੁਤ ਸਹਿਮਤ ਨੇ, ਆਪ ਜੀ ਦੇ ਕਮੈਂਟ ਦੱਸਦੇ ਆ ਤੇ ਉਸ ਤੋਂ ਬਾਅਦ ਆਏ ਫੋਨ ਦੱਸਦੇ ਆ। ਕੱਲ੍ਹ ਬਹੁਤ ਸਾਰੇ ਫੋਨ ਇਸ ਸੰਬੰਧ ਦੇ ਵਿੱਚ ਆਏ ਕਿ ਜੋ ਵਿਚਾਰ ਦਿੱਤੇ ਆ, ਮੌਕੇ ਦੀ ਲੋੜ ਹੈ ਇਹ, ਤੇ ਹਰੇਕ ਦੇ ਮਨਾਂ ਦੇ ਵਿੱਚ ਅੱਗੇ ਵਧਣ ਦੀ ਤਾਂਘ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਹਿੱਤ ਹੈ ਜਿਹੜੇ ਉਹ ਸਾਡੇ ਸਾਰਿਆਂ ਦੇ ਇੱਕੋ ਜਿਹੇ ਹੈ। ਜਦੋਂ ਇੱਕੋ ਜਿਹੇ ਹਿੱਤਾਂ ਵਾਲੇ ਅਸੀਂ ਸਾਰੇ ਲੋੜਵੰਦ ਹਾਂ, ਤਾਂ ਫਿਰ ਜਿਹੜੇ ਪਾਸੇ ਖੋਟ ਹੈ ਉਸ ਪਾਸੇ ਨੂੰ ਖੋਟਾ ਦੱਸ ਕੇ ਇਕੱਠੇ ਹੋ ਕੇ ਅੱਗੇ ਵਧਣ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਰੋੜਾ ਬਣੂਗਾ। ਹਾਂ, ਜੇ ਕੋਈ ਵਿਚਾਰਕ ਮਤਭੇਦ ਹੈ, ਇਹਦੇ ਉੱਤੇ ਬਹਿ ਕੇ ਮੰਥਨ ਕਰਨ ਨੂੰ ਤਿਆਰ ਹਾਂ। ਤੇ ਇੱਕ ਇਹਦੇ ਲਈ ਇਹ ਵੀ ਵਿਚਾਰ ਸਾਹਮਣੇ ਆ ਰਹੇ ਸੀਗੇ ਇੱਕ, ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਮਾੜੀ ਮੋਟੀ ਫਰੈਕਸ਼ਨ ਹੈ ਜਾਂ ਕੋਈ ਮਤਭੇਦ ਸੀਗੇ, ਤਾਂ ਉਹੀ ਸਾਥੀ ਆਪਸ ਵਿੱਚ ਜ਼ਿਲ੍ਹੇ ਦੇ ਸਾਥੀ ਸਾਰੇ ਇਕੱਠੇ ਕਰਕੇ ਆਗੂ ਚੁਣ ਲੈਣ ਜ਼ਿਲ੍ਹੇ ਦਾ, ਤੇ ਬਹੁਮਤ ਦੇ ਮੁਤਾਬਕ ਹੈ ਜਿਹੜਾ ਉਹ ਚੋਣ ਹੋ ਜਾਵੇ, ਜਿਵੇਂ ਲੋਕਤੰਤਰੀ ਢੰਗ ਦੇ ਨਾਲ ਹੁੰਦੀ ਹੈ, GTU, DTF, ਹੋਰ ਵੀ ਬਹੁਤ ਸਾਰੇ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਤਾਂ ਲੋਕਤੰਤਰ ਦੇ ਹਿਸਾਬ ਦੇ ਨਾਲ ਲੋਕਮਤ ਦੇ ਮੁਤਾਬਕ ਜਿਹੜਾ ਬਹੁਮਤ ਹੈ ਉਹ ਲੈ ਕੇ ਇੱਕ ਆਗੂ ਦੀ ਚੋਣ ਕਰ ਲਈ ਜਾਵੇ ਤੇ ਉਸ ਤੋਂ ਬਾਅਦ ਉਹੀ ਤਰੀਕਾ ਜਿਹੜਾ ਉਹ ਸਟੇਟ ਦੇ ਵਿੱਚ ਲੱਗ ਜਾਵੇ, ਤਾਂ ਆਪਾਂ ਸਾਰੇ ਸਹਿਮਤ ਹਾਂ। ਅਗਰ ਸਾਥੀ ਕਿਸੇ ਨੂੰ ਮੌਕਾ ਦਿੰਦੇ ਆ, ਯੋਗ ਆਗੂ ਸਮਝਣਗੇ, ਉਹ ਉਹਨਾਂ ਨੂੰ ਸਟੇਟ ਦੇ ਵਿੱਚ ਭੇਜ ਦੇਣਗੇ। ਅਗਰ ਸਟੇਟ ਦੀ ਸਿਲੈਕਸ਼ਨ ਦੇ ਵਿੱਚ ਜਿਹਨੂੰ ਯੋਗ ਸਮਝਣਗੇ, ਉਹਦੀ ਉੱਥੇ ਚੋਣ ਕਰ ਲਈ ਜਾਊਗੀ। ਤਾਂ ਕਿਉਂਕਿ ਅਗਲਾ ਸਫ਼ਰ ਹੈ ਜਿਹੜਾ ਥੋੜ੍ਹਾ ਜਿਹਾ ਭਾਰਾ ਸਫ਼ਰ ਆਊਗਾ, ਥੋੜ੍ਹਾ ਜਿਹਾ ਜ਼ਿਆਦੇ ਮੋਢਿਆਂ ਦੇ ਉੱਤੇ ਭਾਰ ਚੱਕ ਕੇ ਤੁਰਨਾ ਪੈਣਾ। ਜਿਹੜੇ ਵੀ ਮੋਰਚੇ ਦੇ ਵਿੱਚ ਜਿਹੜੇ ਸੈਨਾਪਤੀ ਦੀ ਡਿਊਟੀ ਲੱਗੂਗੀ ਜਾਂ ਜਿਹੜੀ ਜ਼ਿੰਮੇਵਾਰੀ ਸਾਥੀ ਦੇਣਗੇ, ਜਿਹੜੀ ਵੀ ਉਸ ਜ਼ਿੰਮੇਵਾਰੀ ਦੇ ਉੱਤੇ ਖਰੇ ਉਤਰਨ ਦੇ ਲਈ ਤੇ ਲੌਂਗ ਰਨ ਦੇ ਵਿੱਚ ਜਾਣੀ ਕਿ ਉਸ ਆਗੂ ਦੀ ਜ਼ਿੰਮੇਵਾਰੀ ਬਣ ਜੂਗੀ ਇੱਕ, ਤੇ ਵਿਚਾਲੇ ਕੋਈ ਫਿਸਲਣਾ, ਵਿਚਾਲੇ ਤਿਲਕਣਾ, ਜਿਵੇਂ 2021-22 ਵਾਲੇ ਧਰਨੇ ਦੇ ਵਿੱਚ ਕੁਝ ਤਿਲਕ ਗਏ ਸੀਗੇ, ਵਿੱਚੋਂ ਤਿਲਕਣ ਵਾਲੇ, ਕੱਚੀ ਕੜੀ ਵਾਲੇ ਕੋਈ ਵੀ ਸਾਥੀ ਦੀ ਚੋਣ ਨਾ ਕੀਤੀ ਜਾਵੇ ਤੇ ਜਿਹੜਾ ਬਿਲਕੁਲ ਪੈਰ ਰੱਖ ਕੇ ਧਰਤੀ ਤੇ ਅੱਗੇ ਵਧਣ ਨੂੰ ਤਿਆਰ ਹੈ, ਆਪਦੇ ਮੋਢੇ ਦੇ ਉੱਤੇ ਭਾਰ ਚੱਕ ਕੇ ਜ਼ਿੰਮੇਵਾਰੀ ਦਾ ਅੱਗੇ ਵਧਣ ਨੂੰ ਤਿਆਰ ਹੈ, ਉਸ ਨੂੰ ਸਾਥੀ ਮੌਕਾ ਦੇ ਦੇਣਗੇ। ਜ਼ਿਲ੍ਹਿਆਂ ਦੇ ਵਿੱਚ ਡੈਮੋਕ੍ਰੈਟਿਕ ਢੰਗ ਦੇ ਨਾਲ ਚੋਣ ਕਰਕੇ ਆਗੂ ਦੀ ਸਾਥੀਆਂ ਨੂੰ ਹੱਕ ਹੈ ਕਿ ਉਹ ਦੇਣ, ਤਾਂ ਕਿ ਅੱਗੇ, ਕਿਉਂਕਿ ਬਹੁਤ ਸਾਰੇ ਇਹ ਹੁੰਦਾ ਵੀ ਥੱਲੇ ਕੋਈ ਬਹੁਤਾ ਜਾਣਦਾ ਨਹੀਂ ਹੁੰਦਾ ਕਿਸੇ ਸਾਥੀ ਦੇ, ਬਹੁਤਾ ਬਹੁਮਤ ਉਹਨਾਂ ਨੂੰ ਨਹੀਂ ਹੁੰਦਾ, ਪਰ ਉਹ ਅੱਗੇ ਜਾ ਕੇ ਆਪਦੀ ਦਾਅਵੇਦਾਰੀ ਵੱਡੀ ਪੇਸ਼ ਕਰ ਦਿੰਦੇ ਆ। ਇਹਦੇ ਨਾਲ ਦੇਖੋ ਹੈ ਉਹਨਾਂ ਦਾ ਵੀ ਹੱਕ, ਚਲੋ ਕੋਈ ਇਸ਼ੂ ਨਹੀਂ ਹੈ, ਪਰ ਜਥੇਬੰਦੀ ਦੀ ਏਕਤਾ ਦੇ ਵਿੱਚ, ਸਾਂਝ ਦੇ ਵਿੱਚ ਉਹ ਦਿੱਕਤ ਆਊਗੀ ਤੇ ਪਿਛਲੇ ਸਮੇਂ 'ਚ ਥੋੜ੍ਹੀ ਜਿਹੀ ਰਹੀ ਵੀ ਹੈ ਇਸ 'ਚ। ਤੇ ਮੈਨੂੰ ਲੱਗਦਾ ਅਗਰ ਜੇਕਰ ਇਕੱਠੇ ਹੋ ਕੇ ਚੱਲਾਂਗੇ, ਯੂਨਾਈਟ ਹੋ ਕੇ ਚੱਲਾਂਗੇ, ਆਰਗੇਨਾਈਜ਼ ਹੋ ਕੇ ਚੱਲਾਂਗੇ, ਤਾਂ ਇਹਦੇ ਵਿੱਚ ਜਥੇਬੰਦੀ ਪ੍ਰਾਪਤੀ ਛੇਤੀ ਕਰੂਗੀ। ਸਾਰਿਆਂ ਦੀ ਲੋੜ ਹੈ ਪ੍ਰਾਪਤੀ ਕਰਨੀ। ਅਗਲੀ ਪ੍ਰਾਪਤੀ ਦੇ ਵਾਸਤੇ ਵਧਣ ਦੇ ਲਈ ਇਕਜੁੱਟ ਹੋਣਾ, ਇੱਕ ਕਾਫਲਾ ਵੱਡਾ ਬਣਨਾ ਤੇ ਉਸ ਕਾਫਲੇ ਦੇ ਜਿਹੜੇ ਰਿਜ਼ਲਟ ਹੈਗੇ ਆ, ਉਹ ਸਾਰਿਆਂ ਨੂੰ ਚੰਗੇ ਮਿਲਣਗੇ, ਸਾਰੇ ਪਰਿਵਾਰਾਂ ਨੂੰ ਚੰਗੇ ਮਿਲਣਗੇ ਤੇ ਤਖਤ ਦੇ ਨਾਲ ਜਿਹੜਾ ਟਾਕਰਾ ਹੈ, ਉਹ ਵੀ ਸੋਹਣਾ ਲਿਆ ਜਾਊਗਾ। ਤੇ ਕਿਉਂਕਿ ਜਿੱਥੇ ਵੀ ਖੋਟ ਰਿਹਾ, ਪਿਛਲੀਆਂ ਵੀਡੀਓ ਦੇ ਵਿੱਚ ਜਦੋਂ ਵੀ ਇਹ ਗਵਰਨਮੈਂਟ ਨੇ ਦਿੱਤਾ, ਉਦੋਂ ਇਹ ਕਿਹਾ ਸੀਗਾ ਕਿ 70% ਇਸ਼ੂ ਸਾਡਾ ਹੱਲ ਹੋ ਗਿਆ, ਜਿਹੜਾ ਰਹਿੰਦਾ ਹੈ, ਸਰਕਾਰ ਪਿੱਛੇ ਹਟੀ ਆ ਆਪਦੇ ਵਾਅਦੇ ਤੋਂ, ਜੋ ਰਹਿੰਦਾ ਹੈ ਉਹ ਪ੍ਰਾਪਤ ਕਰਨ ਦੇ ਲਈ ਅੱਗੇ ਵਧਾਂਗੇ। ਸੋ ਉਹ ਮੌਕਾ ਜਿਹੜਾ ਅੱਗੇ ਆਉਂਦਾ ਜਾਂਦਾ ਹੈ, ਮਨੋਬਲ ਤਕੜੇ ਕਰ ਲਓ ਅੱਗੇ ਵਧਣ ਦੇ ਲਈ, ਆਪਦੇ ਇਮਾਨਦਾਰ ਦ੍ਰਿੜ ਨਿਸ਼ਚੇ ਤੇ ਫਰੈਕਸ਼ਨਾਂ ਦੂਰ ਕਰਨ ਦੇ ਲਈ ਗਲਤ ਫਹਿਮੀਆਂ ਕੱਢ ਦਈਏ, ਕੋਈ ਕਿਸੇ ਦੇ ਪ੍ਰਤੀ ਉੱਚਾ ਨੀਵਾਂ ਨਾ ਬੋਲੇ ਤੇ ਗਲਤ ਫਹਿਮੀਆਂ ਵੱਡੇ ਵੱਡੇ ਰਿਸ਼ਤੇ ਖਤਮ ਕਰ ਦਿੰਦੀਆਂ। ਤੋ ਮੈਨੂੰ ਇਹ ਮੈਂ ਬੜੇ ਸਾਫ਼ ਦਿਲ ਹੋ ਕੇ ਕਹਿਣਾ, ਕਿਸੇ ਦੇ ਨਾਲ ਕੋਈ ਗਿਲਾ ਨਹੀਂ ਹੈ, ਕੋਈ ਸ਼ਿਕਵਾ ਨਹੀਂ ਹੈ। ਅੱਗੇ ਵਧਣ ਦੇ ਲਈ ਇਕਜੁੱਟ ਹਾਂ ਤੇ ਮੋਢੇ ਮਜ਼ਬੂਤ ਕਰਕੇ ਅੱਗੇ ਵਧਣ ਦੇ ਲਈ ਤਿਆਰ ਬੈਠੇ ਹਾਂ। ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ, ਸ਼ੁਕਰੀਆ ਤੁਹਾਡਾ।